ਹਾਂਜੀ ਇਹ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਏ ਉਹਨਾਂ ਨੇ ਨਸ਼ਾ ਛਡਾਉਣ ਵਾਲਿਆਂ ਦੀ ਹੈਲਪ ਵਾਸਤੇ ਵੀ ਕੰਮ ਕਰ ਰਹੀ ਏ ਤੇ ਜੋ ਨਸ਼ਾ ਵੇਚ ਰਹੇ ਆ ਉਹਨਾਂ ਦਾ ਵੀ ਮਤਲਬ ਕਰ ਰਹੀ ਏ ਉਹਨਾਂ ਨੂੰ ਵੀ ਫੜ ਕੇ ਜੇਲ੍ਹਾਂ ਵਿੱਚ ਦੇ ਰਹੀ ਏ ਸਾਡੇ ਪਿੰਡ ਨੇ ਵੀ ਮਤਾ ਪਾਇਆ ਹੋਇਆ ਏ ਕਿ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਜ਼ਮਾਨਤ ਨਹੀਂ ਦਿੱਤੀ ਜਾਊਗੀ ਤੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਦੀ ਪੂਰੀ ਪੂਰੀ ਹੈਲਪ ਕੀਤੀ ਜਾਊਗੀ ਬਹੁਤ ਸਰਕਾਰਯੋਗ ਸਰਦਾਰ ਭਗਵੰਤ ਸਿਮਾ ਰੁਣਸੀਗ ਮਾਨ ਜੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਇੱਕ ਨਸ਼ਾ ਮੁਕਤ ਮਹਿਮ ਜਲੀ ਹੈ ਉਸੇ ਮਹਿਮ ਦੇ ਤਹਿਤ ਨਸ਼ਾ ਤਸਕਰਾਂ ਦੀ ਇਨ੍ਹਾਂ ਦੇ ਵਿੱਚੋਂ ਭਾਲ ਕੀਤੀ ਜਾ ਰਹੀ ਹੈ ਅੱਜ ਪਿੰਡ ਵੀਲਾ ਤੇਜਾ ਪਿੰਡ ਡੋਗਰ ਪਰ ਪਿੰਡ ਬੱਦੋਵਾਲ ਇਨ੍ਹਾਂ ਤਿੰਨਾਂ ਪਿੰਡਾਂ ਦੇ ਵਿੱਚ ਸਤਿਕਾਰਯੋਗ ਸਾਡੇ ਸਰਪੰਚ ਸਭ ਇਹਨਾਂ ਦੀ ਅਗਵਾਈ ਹੇਠ ਪਿੰਡਾਂ ਦੀ ਸੰਗਤ ਨੂੰ ਬੁਲਾਇਆ ਗਿਆ ਐਸਜੀਐਮ ਸਾਫ ਤਹਿਸੀਲਦਾਰ ਸਾਹਿਬ ਪੀਡੀਪੀਓ ਸਾਹਿਬ ਐਸਟੀਓ ਸਾਹਿਬ ਔਰ ਪ੍ਰਸ਼ਾਸਨ ਦੇ ਹੋਰ ਵੀ ਨਮਾਇੰਦੇ ਇੱਕ ਟੀਮ ਦੇ ਤੌਰ ਤੇ ਕੰਮ ਕੀਤਾ ਗਿਆ ਸਾਰੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਵੇ ਕਿ ਜੇ ਕੋਈ ਸਾਡਾ ਪੁੱਤ ਭਰਾ ਕਿਸੇ ਕਾਰਨ ਕਰਕੇ ਜੇ ਕੋਈ ਨਸ਼ੇ ਤੇ ਲੱਗ ਚੁੱਕਾ ਹੈ ਉਹਦੇ ਬਾਰੇ ਸਾਨੂੰ ਜਾਣੂ ਕਰਵਾਇਆ ਜਾਵੇ ਤਾਂ ਜੋ ਉਸ ਬਤ ਨੂੰ ਉਸ ਭਰਾ ਨੂੰ ਕਸ਼ੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ ਕਰਾ ਸਕੀਏ ਉਸ ਪਰਿਵਾਰ ਦਾ ਭਲਾ ਹੋ ਸਕੇ ਮੈਂ ਤੁਹਾਡੇ ਚੈਨਲ ਦੇ ਮੱਦੇ ਮਰਾਈ ਹੱਥ ਜੋੜ ਕੇ ਪੂਰੇ ਫਤਿਹਗੜ ਚੂੜੀਆਂ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਨਸ਼ਾ ਖਤਮ ਕਰਨ ਦੇ ਵਿੱਚ ਸਰਕਾਰ ਏਡੀ ਛੋਟੇ ਦਾ ਜੋੜ ਲਾ ਰਹੀ ਹੈ ਪਰਮਾਤਮਾ ਦੀ ਕਿਰਪਾ ਕੀਤੀ ਹੈ ਇੱਕ ਸੱਚਾ ਸੁੱਚਾ ਪੰਜਾਬ ਨੂੰ ਸੀਐਮ ਮਿਲਿਆ ਹੈ ਪਹਿਲਾ ਸੀਐਮ ਮਿਲਿਆ ਜਿਨੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਦਿੱਤਾ ਵੱਡਾ ਫੈਸਲਾ ਲਿਆ ਮੇਰੀ ਸਾਰੇ ਫਤਿਹਗੜ੍ਹ ਵਾਸੀਆਂ ਨੂੰ ਬੇਨਤੀ ਹੈ ਇਸ ਮਿਹਮ ਦੇ ਵਿੱਚ ਸਾਥ ਦਿਓ ਤਾਂ ਜੋ ਅਸੀਂ ਕਿਸੇ ਭੈਣ ਦਾ ਭਰਾ ਕਿਸੇ ਮਾਂ ਦਾ ਪੁੱਤ ਔਰ ਕਿਸੇ ਪਰਿਵਾਰ ਦਾ ਚਿਰਾਗ ਬਜਾ ਸਕੀਏ ਬੜਾ ਮਨ ਨੂੰ ਦੁੱਖ ਲੱਗਦਾ ਹੈ ਜਦੋਂ ਪਿੰਡਾਂ ਦੇ ਵਿੱਚ ਜਾ ਕੇ ਕੀਕਿਆਂ ਦੇ ਨਾਲ ਹੋਈਆਂ ਦੱਥਾਂ ਕੀਕਿਆਂ ਨਾਮ ਦੇ ਨਾਲ ਹੋਈਆਂ ਦੱਥਾਂ ਉਹਨਾਂ ਦੇ ਭੌਗਾਂ ਦੇ ਜਾ ਕੇ ਉਹਨਾਂ ਦੇ ਸੁਸਕਾਰਾਂ ਦੇ ਜਾ ਕੇ ਬੜਾ ਪੱਥਰੂ ਖੂਨ ਦੇ ਅਥਰੂ ਹੁੰਦੇ ਨੇ ਕਿਉਂਕਿ ਸਾਡੇ ਆਪਣੇ ਪਰਿਵਾਰ ਦੇ ਜੀ ਨੇ ਮੈਂ ਆਪਣੇ ਵੱਲੋਂ ਸਾਰੇ ਹੀ ਪਿੰਡ ਵਾਸੀਆਂ ਦੇ ਹੱਥ ਜੋੜ ਕੇ ਅਪੀਲ ਕਰਦਾ ਜਿੰਨੇ ਵੀ ਸਰਪੰਚ ਸਾਹਿਬ ਨੇ ਉਹਨਾਂ ਨੂੰ ਅਪੀਲ ਕਰਦਾ ਜੇ ਕਿਸੇ ਵੀ ਪਿੰਡ ਦੇ ਵਿੱਚ ਕੋਈ ਇਦਾਂ ਨਸ਼ਾ ਵੇਚਣ ਵਾਲਾ ਹੈਗਾ ਉਹਦੇ ਬਾਰੇ ਜਾਣੂ ਕਰਵਾਓ ਜੇ ਕੋਈ ਨਸ਼ਾ ਕਰਨ ਵਾਲਾ ਹੈਗਾ ਕਿਸੇ ਪਰਿਵਾਰ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਪੂਰਾ ਖਰਚਾ ਸਰਕਾਰ ਚੁੱਕੂਗੀ ਖਾਣ ਪੀਣ ਦਾ ਰਹਿਣ ਸਹਿਣ ਦਾ ਸਰਕਾਰ ਕਰੂਗੀ ਉਸ ਭਰਾ ਦਾ ਉਸ ਬੱਚੇ ਦਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਊਗਾ ਔਰ ਭਰਾ ਨੂੰ ਵਧੀਆ ਇنسان ਬਣਾ ਕੇ ਦੇ ਪਰਵਾਰ ਨੂੰ ਦਿੱਤਾ ਜੋਗਾ ਮੇਰੀ ਬੇਨਤੀ ਇਸ ਮਹਿਮ ਦੇ ਵਿੱਚ ਸਾਡਾ ਨਾਲ ਮਿਲ ਕੇ ਸਾਥ ਦਿਓ ਜਿਹੜਾ ਪਿੰਡ ਚ ਵੀ ਇਹ ਨਸ਼ਾ ਸ਼ਰਾਬ ਜਿਹੜੀ ਆ ਸਭ ਨੂੰ ਦੇ ਜਾ ਰਹੀ ਆ ਜੋ ਕਿ ਇੱਕ ਆਧੁਨਿਕ ਨਵੀਆਂ ਨਾ ਦੇ ਲੈ ਸੋਹੇ ਫਤਿਹ ਦੇ ਕਿੰਨੇ ਕਰ ਰਹੇ ਆ ਸਭ ਤੋਂ ਪਹਿਲਾਂ ਜੀ ਜਿੰਨੇ ਵੀ ਸਰਕਾਰੀ ਹਸਪਤਲ ਨੇ ਉਹਨਾਂ ਹਸਪਤਲਾਂ ਦੇ ਵਿੱਚ ਐਕਸਟਰਾ ਬੈੱਡ ਲਾਏ ਜਾ ਰਹੇ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਆਵੇ ਕਿਸੇ ਪਿੰਡ ਦੇ ਕਿਸੇ ਵੀ ਬੱਚੇ ਨੂੰ ਨਸ਼ਾ ਛਡਣ ਦੇ ਕੰਮ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਕਿਸੇ ਸਰੀਰ ਕਿਸੇ ਬੱਚੇ ਦਾ ਕੋਈ ਸਰੀਰਕ ਨੁਕਸਾਨ ਨਾ ਹੋਵੇ ਤੇ ਕਾਫੀ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਦੇ ਵਿੱਚ ਹਸਪਤਾਲਾਂ ਦੇ ਵਿੱਚ ਸਰਕਾਰ ਥੋੜੇ ਸਮੇਂ ਤੱਕ ਜੋ ਬੈੱਡ ਪ੍ਰੋਵਾਈਡ ਕਰ ਰਹੀ ਹੈ ਔਰ ਨਸ਼ਾ ਛਡਾਊ ਜਿਹੜੇ ਸਾਡੇ ਟੀਮ ਦੇ ਮੈਂਬਰ ਨੇ ਤਾਂ ਜੋ ਕਿਸੇ ਵੀ ਬੱਚੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਸ਼ਹਿਰਾਂ ਦੇ ਵਿੱਚ ਜਿੰਨਾ ਵੀ ਵੱਧ ਤੋਂ ਵੱਧ ਸਰਕਾਰ ਕੋਲ ਕੀਤਾ ਜਾਊਗਾ ਸਰਕਾਰ ਦੇ